ਸਕਰੀਨ ਤੇ ਚੱਲ ਰਹੀਆਂ ਸੀਸੀਟੀਵੀ ਤਸਵੀਰਾਂ ਜਲੰਧਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਲੁਟੇਰਿਆਂ ਦੇ ਵੱਲੋਂ ਮੀਂਹ ਦਾ ਫਾਇਦਾ ਉਠਾਇਆ ਗਿਆ ਹੈ ਤੇ ਕਾਲੀਆ ਕਲੋਨੀ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਕਾਲੀਆ ਕਲੋਨੀ ਦੇ ਸਾਹਮਣੇ ਤੋਂ ਇੱਕ ਜਵੈਲਰ ਦੀ ਦੁਕਾਨ ਤੋਂ ਬੰਦੂਕ ਦੀ ਨੋਕ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜਾਣਕਾਰੀ ਅਨੁਸਾਰ ਸਥਾਨਕ ਗੁਰੂ ਅਮਰਦਾਸ ਨਗਰ ਐਕਸਟੈਂਸ਼ਨ ਦੇ ਵਿੱਚ ਬੀਤੀ ਸ਼ਾਮ ਬਾਈਕ ਸਵਾਰ ਲੁਟੇਰਿਆਂ ਦੇ ਵੱਲੋਂ ਇੱਕ ਜੂਲਰ ਦੀ ਦੁਕਾਨ 'ਚ ਦਾਖਲ ਹੋ ਕੇ ਮਾਲਕ ਨੂੰ ਬੰਦੂਕ ਦੀ ਨੋਕ ਤੇ ਬੰਧਕ ਬਣਾ ਲਿਆ ਗਿਆ ਅਤੇ ਲੱਖਾਂ ਰੁਪਏ ਲੈ ਕੇ ਫਰਾਰ ਹੋ ਗਏ। ਇਹ ਸਾਰੀ ਘਟਨਾ JMD Jewellers and Property Dealer ਦੀ ਦੁਕਾਨ ਦੇ ਉੱਪਰ ਵਾਪਰੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਵਾਰਦਾਤ ਨੂੰ ਕਰੀਬ 5 ਲੁਟੇਰਿਆਂ ਦੇ ਵੱਲੋਂ ਅੰਜਾਮ ਦਿੱਤਾ ਗਿਆ। ਸੀਸੀਟੀਵੀ ਮੁਤਾਬਕ ਉਹਨਾਂ ਦੇ ਵੱਲੋਂ ਮਾਸਕ ਪਾਏ ਹੋਏ ਸਨ। ਲੁਟੇਰੇ ਸੋਨੇ ਦੇ ਗਹਿਣੇ ਅਤੇ ਨਗਦੀ ਚੱਕ ਕੇ ਫਰਾਰ ਹੋ ਗਏ ਨੇ। ਦੁਕਾਨ ਮਾਲਕ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਇਹ ਘਟਨਾ ਸ਼ਾਮ 8:15 ਵਜੇ ਦੇ ਕਰੀਬ ਵਾਪਰੀ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ। ਥਾਣਾ ਸਦਰ 1 ਦੀ ਪੁਲਿਸ ਮੌਕੇ ਦੇ ਉੱਤੇ ਪਹੁੰਚੀ ਹੈ ਅਤੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਣਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਲੁਟੇਰੇ ਸੀਸੀਟੀਵੀ ਦੇ ਵਿੱਚ ਕੈਦ ਹੋ ਗਏ ਨੇ।
ਭਾਜੀ, ਨਾਮ ਕੀ ਤੁਹਾਡਾ?
ਕਸ਼ਿਸ਼।
ਕੀ ਹੋਇਆ ਗਿਆ ਜੀ ਤੁਹਾਡੇ ਨਾਲ?
ਮੈਂ ਬਾਈ ਆਪਣੀ ਸ਼ਾਪ ਤੇ ਨਾਰਮਲੀ
ਰੋਜ਼ ਹੀ ਦੁਕਾਨਾਂ ਲੁੱਟੀਆਂ ਜਾ ਰਹੀਆਂ, ਕਰਦੇ ਕੀ ਬੰਦੇ?
ਤਿੰਨ ਜਣੇ ਮੇਰੇ ਕੋਲ, ਦੋ ਜਣੇ ਮੇਰੇ ਕੋਲ ਅੰਦਰ ਆਏ ਹੈ।
ਜੀ ਜੀ ਜੀ
ਦੋ ਜਣੇ ਅੰਦਰ ਆਂਦੇ ਸਾਰ ਇੱਕ ਬੰਦੇ ਨੇ ਗਨ ਪੁਆਇੰਟ ਤੇ ਮੈਨੂੰ ਰੱਖ ਕੇ ਕਹਿੰਦਾ, ਜੋ ਹੈ ਕੱਢ ਦੇ। ਮੈਂ ਤੇ ਇੱਕ ਮਿੰਟ ਤੇ ਪਜ਼ਲ ਹੀ ਹੋ ਗਿਆ ਤੇ ਜਿਹੜੀ ਦੇਰ ਮੈਂ ਖੜਾ ਹੋ ਕੇ ਡਿਫੈਂਡ ਕਰਨ ਦੀ ਕੋਸ਼ਿਸ਼ ਕਰਦਾ, ਦੂਸਰਾ ਜਣਾ ਕਾਊਂਟਰ ਖੋਲ ਕੇ ਅੰਦਰ ਆ ਕੇ ਮੈਨੂੰ ਫੜ ਲਿਆ ਉਹਨੇ। ਤੇ ਦੋਨਾਂ ਜਣਿਆਂ ਨੇ ਪਕੜ ਕੇ ਮੈਨੂੰ ਪਿੱਛੇ ਲੈ ਗਏ। ਮੇਰੀ ਪਾਕਟ ਦੇ ਵਿੱਚ ਗੋਲਡ ਕੋਇਨ ਸੀਗਾ 20 ਗ੍ਰਾਮ ਦਾ, ਇੱਕ ਬੰਦੇ ਨੇ ਉਹ ਖੋਇਆ ਗਨ ਪੁਆਇੰਟ ਦੇ ਨਾਲ। ਮੇਰੀ ਪਾਕਟ 'ਚ, ਵਾਲਟ 'ਚ ਜਿੰਨਾ ਵੀ ਕੈਸ਼ ਸੀ ਸਾਰਾ ਉਹਨੇ ਖੋਹ ਲਿਆ। ਬਾਕੀ ਪਿਛਲੇ ਵਾਲਾ ਸਾਰਾ ਦੋ ਤਿੰਨ ਜਣੇ ਹੋਰ ਆ ਗਏ ਅੰਦਰ, ਉਹ ਖੋਹ ਕੇ ਲੈ ਗਏ ਸਾਰਾ ਸਮਾਨ। ਕੰਡੇ ਦੇ ਕੋਲ ਕੈਸ਼ ਪੈਸੇ ਸੀਗੇ।
ਕਿੰਨੇ ਸੀਗੇ ਸਰ?
ਕਿੰਨੀ ਕਮਾਊਂਟ ਸੀ?
40-50 ਹਜ਼ਾਰ ਰੁਪਏ ਕੈਸ਼ ਪਿਆ ਹੋਇਆ ਸੀ ਉੱਪਰ।
40-50 ਹਜ਼ਾਰ ਅਮਾਉਂਟ ਕੈਸ਼।
ਉੱਪਰ ਉੱਪਰ ਹੀ ਪਿਆ ਸੀ ਨਾ ਇਹ ਤੇ ਅੰਦਰ ਦੇ ਉਹਨਾਂ ਉੱਪਰ ਜਿਹੜਾ ਟੌਪਸ ਜਿਹੜੇ ਸੋਨੇ ਦੇ ਪਏ ਹੋਏ। ਇਹ ਚਾਂਦੀ ਦਾ ਸਮਾਨ ਤੇ ਮੈਂ ਹਿਸਾਬ ਹੀ ਨਹੀਂ ਲਾ ਕੇ ਵੀ ਦੇਖਿਆ। ਇੱਧਰੋਂ ਉੱਧਰੋਂ ਵੀ ਲੈ ਗਏ। ਅਪਰੋਕਸੀਮੇਟਲੀ 4-5 ਲੱਖ ਰੁਪਏ ਦੇ ਉੱਪਰ ਉੱਪਰ ਹੀ ਪਿਆ ਸੀ, ਉਹੀ ਚੁੱਕ ਕੇ ਲੈ ਗਏ ਸਾਰਾ।
ਜੀ।
ਤੁਸੀਂ ਇਸ ਸਾਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਤੁਹਾਡੀ ਸੁਰੱਖਿਆ ਨੂੰ ਲੈ ਕੇ, ਜੋ ਤੁਹਾਡੇ ਬਾਰ-ਬਾਰ ਤੁਸੀਂ ਕਹਿ ਰਹੇ ਹੋ ਇਲਾਕੇ 'ਚ ਲੁੱਟਾਂ ਹੋ ਰਹੀਆਂ?
ਸੇਫਟੀ ਦੇਖੋ ਕੀ ਹੈਗੀ ਹੈ, ਜੇ ਤੁਸੀਂ ਸ਼ਾਪ ਤੇ ਬੈਠੇ ਹੋ, ਜੇ ਕੰਮ ਕਰਨਾ ਹੀ ਨਹੀਂ ਹੈ ਤੇ ਫਿਰ ਫਾਇਦਾ ਕੀ?
ਅੰਦਰ ਸਾਰੀ ਜਾਂਚ ਕੀਤੀ ਹੈ, ਕੀ ਕਿਹਾ ਤੁਹਾਨੂੰ?
ਕੁਝ ਨਹੀਂ, ਉਹ ਇਹੀ ਕਹਿ ਰਹੇ ਕਿ ਮਿਲ ਜਾਣਗੇ। ਮੇਰੇ ਚਾਚੂ ਦੀ ਦੁਕਾਨ ਤੇ ਐਮਏ ਜੁਐਲਰਸ ਗਦਾਈਪੁਰ, ਉੱਥੇ ਚੋਰੀ ਹੋਈ, 85 ਲੱਖ ਰੁਪਏ ਦਾ ਉੱਥੋਂ ਲੈ ਗਏ, ਉਹ ਅੱਜ ਤੱਕ ਨਹੀਂ ਲੱਭਾ।
ਤੇ ਕੋਈ ਸੀਸੀਟੀਵੀ ਵਿੱਚ ਬੰਦੇ ਆਏ ਆ?
ਸੀਸੀਟੀਵੀ ਦੇ ਵਿੱਚ ਬੰਦੇ ਆਏ ਆ, ਪਰ ਉਹ ਮੂੰਹ ਢੱਕੇ ਹੋਏ।
ਸਾਰਿਆਂ ਦੇ ਮੂੰਹ ਢੱਕੇ ਹੋਏ। ਇੱਥੇ ਕਿੱਦਾਂ ਆਏ ਉਹ? ਗੱਡੀ 'ਚ ਆਏ ਕਿਸੇ ਕਿੱਦਾਂ ਉਤਰੇ?
ਇੱਥੇ ਭਾਈ ਬਾਈਕ ਤੇ ਆਏ।
ਬਾਈਕ ਤੇ।
ਅੰਦਰ ਆਂਦੇ ਮੈਂ ਸਿਰਫ, ਮੇਰੇ ਕੋਲ ਜਦੋਂ ਅੰਦਰ ਆ ਕੇ ਖੜੇ ਹੋਏ ਨਾ, ਮੈਂ ਉਸ ਵੇਲੇ ਦੇਖਿਆ, ਬਾਹਰ ਜਾਂਦੇ ਵੇਲੇ ਦੇਖਿਆ, ਦੋ ਜਣੇ ਬਾਈਕ ਤੇ, ਇੱਕ ਬਾਈਕ ਤੇ ਚੱਲ ਗਏ ਆ, ਤਿੰਨ ਜਣੇ ਇੱਕ ਬਾਈਕ ਤੇ, ਟੋਟਲ ਪੰਜ ਜਣੇ ਸੀ।
ਨਹੀਂ, ਜਦੋਂ ਤੁਹਾਡੇ ਅੰਦਰ ਆਏ, ਤੁਸੀਂ ਉਸ ਵੇਲੇ ਇਕੱਲੇ ਹੀ ਸੀਗੇ?
ਮੈਂ ਇਕੱਲਾ ਹੀ ਸੀ।
ਆਂਦੇ ਉਹਨਾਂ ਨੇ ਤੁਹਾਨੂੰ ਪਕੜ ਲਿਆ ਜਾਂ ਪਹਿਲੇ ਕੀ ਕੀਤਾ ਉਹਨਾਂ ਨੇ?
ਆਂਦੇ ਹੀ ਕਹਿੰਦਾ ਜੋ ਹੈ ਕੱਢ ਦੇ, ਗਨ ਕੱਢ ਕੇ ਮੈਨੂੰ ਕਹਿੰਦਾ ਜੋ ਹੈ ਕੱਢ ਦੇ।
ਅੱਛਾ।
ਜਿੰਨੀ ਦੇਰ, ਹਾਂ, ਜਿੰਨੀ ਦੇਰ ਨੂੰ ਮੈਂ
ਪੰਜਾਬੀ ਬੋਲ
ਕਿੰਨੇ ਕੇ ਜਣੇ ਸੀਗੇ ਭਾਜੀ ਉਹ?
ਕਿੰਨੇ? ਜਦੋਂ ਮੇਰੇ ਕੋਲ ਅੰਦਰ ਆਏ ਦੋ ਜਣੇ, ਉਹਦਾ ਟੋਟਲ ਪੰਜ ਜਣੇ।
ਕੀ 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 ਸੀਗਾ ਉਹਨਾਂ ਕੋਲੋਂ, ਕੀ ਕੀ ਸੀਗਾ?
ਪੰਜਾਬੀ 'ਚ ਗੱਲ ਕਰ ਰਹੇ।
ਹਥਿਆਰ ਸੀਗਾ ਕੋਈ?
ਹਥਿਆਰ?
ਹਥਿਆਰ ਸੀਗਾ।
ਕਿਹੜੇ ਕਿਹੜੇ ਸੀਗੇ?
ਹਥਿਆਰ ਤੇ ਮੈਨੂੰ ਉਹਨਾਂ ਨੇ
ਕਿਹੜੇ ਕਿਹੜੇ ਹਥਿਆਰ ਸੀਗੇ ਜੀ?
ਪਿਸਟਲ ਸੀਗੀ ਪੂਰੀ ਪ੍ਰੋਪਰ ਲੋਡ ਕੀਤੀ ਹੈ। ਮੈਨੂੰ ਗੋਲੀ ਮਾਰ, ਕਹਿੰਦਾ ਮਾਰ ਦੇਣ ਲੱਗਾ ਮੈਂ ਤੈਨੂੰ ਗੋਲੀ।
ਸੋ ਦੇਖ ਸਕਦੇ ਜੀ, ਵਪਾਰੀ ਕਿਤੇ ਨਾ ਕਿਤੇ ਬਹੁਤ ਪਰੇਸ਼ਾਨ ਹੈ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਕਾਰੋਬਾਰ
ਲਾਇਸੈਂਸ ਤੇ ਰਿਵਾਲਵਰ ਨਹੀਂ ਮਿਲਦੀ ਵੀ ਕਿਤੇ ਇੱਥੇ ਲੈ ਕੇ ਤੁਰਿਆ ਹੋਇਆ ਬੰਦਾ।
ਕੀ ਕਹਿ ਰਹੇ ਹੋ ਜੀ ਤੁਸੀਂ, ਕੀ ਕਹਿ ਰਹੇ ਹੋ?
ਮੈਂ ਕਹਿੰਦਾ ਲੋਕਾਂ ਨੂੰ ਲਾਇਸੈਂਸ ਲੈ ਕੇ ਰਿਵਾਲਵਰ ਨਹੀਂ ਮਿਲਦੀ, ਉੱਤੇ ਲੈ ਕੇ ਤੁਰਿਆ ਬੰਦਾ।
ਕਹਿੰਦੇ ਦੋ ਰਿਵਾਲਵਰ।
ਦੋ ਰਿਵਾਲਵਰ, ਦੋਵੇਂ ਬੰਦੇ ਕੋਲ ਤਾਂ ਰਿਵਾਲਵਰ ਹੈਗੀ ਆ। ਤੇ ਫਿਰ ਹੁਣ ਕਿਸ ਤਰੀਕੇ ਨਾਲ ਤਾਂ ਬਚਾਅ ਕਰੂਗਾ ਬੰਦਾ? ਮਾਰਕੀਟ ਦੇ ਬਹਿ ਕੇ ਕੰਮ ਨਹੀਂ ਕਰ ਸਕਦਾ, ਕਿੱਦਾਂ ਕਰੇਗਾ? ਕਿਸ ਤਰੀਕੇ ਨਾਲ ਕੰਮ ਚੱਲੇਗਾ?
ਓਏ ਤਾਂ ਭਾਈ
ਪ੍ਰਸ਼ਾਸਨ ਦੀ ਢਿੱਲ ਬਹੁਤ ਜ਼ਿਆਦਾ ਹੈਗੀ ਹੈ।
ਗਨ ਪੁਆਇੰਟ ਤੇ ਲੁੱਟਿਆ ਗਿਆ।
ਕੀ ਹੈਗੀ ਸੇਫਟੀ ਸਾਡੀ? ਕੁਝ ਵੀ ਸੇਫਟੀ
ਨਾ ਫਿਰ ਪ੍ਰਸ਼ਾਸਨ ਦੀ ਬੜੀ ਢਿੱਲ ਹੈਗੀ ਹੈ। ਪ੍ਰਸ਼ਾਸਨ ਨੇ ਬਹੁਤ ਬੇੜਾ ਗਰਕ ਕਰ ਗਿਆ।
ਇਲਾਕੇ ਦੇ ਵਿੱਚ ਲਗਾਤਾਰ
ਮੈਂ ਕਿਹਾ ਲਗਾਤਾਰ ਨਹੀਂ, ਰੋਜ਼ ਚੋਰੀਆਂ ਹੋ ਰਹੀਆਂ, ਰੋਜ਼ ਡੇਲੀ। ਕੋਈ ਏਦਾਂ ਦਾ ਰਾਹ ਨਹੀਂ ਹੈਗਾ ਜਿੱਥੇ ਬੰਦਾ ਨਾ ਲੁੱਟਿਆ ਜਾਂਦਾ ਹੋਵੇ। ਕੋਈ ਏਦਾਂ ਦਾ ਰਾਹ ਨਹੀਂ ਹੈਗਾ। ਕਾਲੀਆ ਕਲੋਨੀ ਜੋ ਥੋੜੇ ਦਿਨ ਪਹਿਲਾਂ ਹੀ ਇੱਕ ਬੰਦਾ ਲੁੱਟਿਆ ਗਿਆ ਸੀ, ਉਹਦਾ ਮੋਬਾਈਲ ਖੋ ਕੇ ਲੈ ਗਏ ਸੀ।
ਕੋਈ ਨਾਕਾਮਯਾਬੀ ਸਮਝਦੇ ਹੋ? ਪੁਲਿਸ ਦੀ ਨਾਕਾਮਯਾਬੀ ਸਮਝਦੇ ਹੋ?
ਹਾਂਜੀ।
ਪੁਲਿਸ ਦੀ ਨਾਕਾਮਯਾਬੀ ਸਮਝਦੇ ਹੋ?
ਉਹ ਹੋਰ ਕਿਹਦੀ ਨਾਕਾਮਯਾਬੀ ਹੈ?
ਉਹ ਇਹਨਾਂ ਨੇ ਬੰਦੇ ਨਹੀਂ ਫੜਦੇ, ਬੰਦੇ ਫੜੇ
ਫੜਦੇ ਨਹੀਂ ਬੰਦੇ ਫੜਦੇ ਨਹੀਂਗੇ ਤੇ ਫਿਰ ਬੰਦੇ ਕਿੱਥੇ ਹੁਣ?
Bureau report, on point.